ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸੈਨੀ ਜੰਗ ਤੋਂ ਬਾਅਦ ਬਚਿੱਤਰ ਨਾਟਕ ਵਿੱਚ ਸ਼ਹਿਜ਼ਾਦੇ ਮੁਹੰਮਦ ਮੁਅੱਜ਼ਮ ਦੀ ਅਤੇ ਕੁਝ ਹੋਰ ਅਹਿਦੀਆਂ ਦੀ ਪੰਜਾਬ ਫੇਰੀ ਦਾ ਜ਼ਿਕਰ ਹੈ। ਮੁਗਲ ਫੌਜਾਂ ਦੀ ਉਤੋਂ ਹਾਰਾਂ ਪਿੱਛੋਂ ਔਰੰਗਜ਼ੇਬ ਦਾ ਦੁਖੀ ਹੋਣਾ ਕੁਦਰਤੀ ਸੀ। ਜਦ ਤੱਕ ਪਹਾੜੀ ਰਾਜਿਆਂ ਨੂੰ ਸ਼ਹਿਜ਼ਾਦੇ ਦੀ ਆਮਦ ਦਾ ਡਰ ਬਣਿਆ ਰਿਹਾ, ਉਦੋਂ ਤੱਕ ਉਹ ਦੜਕੇ ਬੈਠ ਰਹੇ ਸਨ। ਜਦੋਂ ਕੁਝ ਚਿਰ ਬੀਤ ਗਿਆ ਤਾਂ ਆਪਣੀ ਆਦਤ ਅਨੁਸਾਰ ਉਹਨਾਂ ਨੇ ਮੁੜ ਖਿਰਾਜ ਦੇਣਾ ਬੰਦ ਕਰ ਦਿੱਤਾ। ਸਾਰੀ ਹਾਲਤ ਦਾ ਜਾਇਜ਼ਾ ਲੈਣ ਲਈ ਸ਼ਹਿਨਸ਼ਾਹ ਔਰੰਗਜ਼ੇਬ ਨੇ ਆਪਣੇ ਪੁੱਤਰ ਸ਼ਹਿਜ਼ਾਦਾ ਮੁਹੰਮਦ ਮੁਅੱਜ਼ਮ ਨੂੰ ਭੇਜਿਆ ਸੀ, ਜੋ ਅਗਸਤ ਸੋਲਾਂ ਸੌ ਛਿਆਨਵੇਂ ਵਿੱਚ ਲਾਹੌਰ ਆਇਆ ਸੀ। ਆਪ ਤਾਂ ਲਾਹੌਰ ਹੀ ਰਿਹਾ, ਪਰ ਪਹਾੜੀ ਰਾਜਿਆਂ ਤੋਂ ਖਿਰਾਜ ਵਸੂਲ ਕਰਨ ਅਤੇ ਉਹਨਾਂ ਨੂੰ ਮੁਨਾਸਬ ਸਜ਼ਾਵਾਂ ਦੇਣ ਲਈ ਉਸਨੇ ਮਿਰਜ਼ਾ ਬੇਗ ਨੂੰ ਭੇਜਿਆ ਸੀ। ਉਸਦੇ ਅਹਿਦੀਏ ਅਨੰਦਪੁਰ ਵੀ ਆਏ, ਪਰ ਗਰੀਬ ਗੁਰਬੇ ਦੀ ਪਰਿਵਾਰਕ ਅਤੇ ਮਨੁੱਖੀ ਬਰਾਬਰੀ ਦਾ ਮਾਹੌਲ ਵੇਖ ਕੇ ਉਹਨਾਂ ਨੇ ਅਨੰਦਪੁਰ ਬਾਰੇ ਮੁਹੰਮਦ ਮੁਅੱਜ਼ਮ ਨੂੰ ਜੋ ਰਿਪੋਰਟਾਂ ਦਿੱਤੀਆਂ, ਉਹਨਾਂ ਉੱਤੇ ਸ਼ਹਿਜ਼ਾਦਾ ਬਹੁਤ ਖੁਸ਼ ਹੋਇਆ। ਮਿਰਜ਼ਾ ਬੇਗ ਦੇ ਆਉਣ ਤੋਂ ਪਹਿਲਾਂ ਆਮ ਲੋਕਾਂ ਨੇ ਖਬਰ ਗਰਮ ਕਰ ਰੱਖੀ ਸੀ ਕਿ ਉਸ ਦੇ ਅਤਾਬ ਦਾ ਸ਼ਿਕਾਰ ਅਨੰਦਪੁਰ ਸਾਹਿਬ ਹੋਵੇਗਾ। ਇਸ ਗੱਲ ਤੋਂ ਡਰਦਿਆਂ ਅਨੇਕਾਂ ਲੋਕ ਗੁਰੂ ਸਾਹਿਬ ਦਾ ਸਾਥ ਛੱਡ ਕੇ ਪਹਾੜਾਂ ਵਿੱਚ ਜਾ ਵਸੇ ਸਨ, ਪਰ ਹੋਇਆ ਇਸ ਦੇ ਉਲਟ। ਗੋਕਲ ਚੰਦ ਨਾਰੰਗ ਦੇ ਸ਼ਬਦਾਂ ਵਿੱਚ ਗੁਰੂ ਸਾਹਿਬ ਦਾ ਬਿਲਕੁਲ ਕੋਈ ਨੁਕਸਾਨ ਨਾ ਹੋਇਆ, ਪਰ ਮਿਰਜ਼ਾ ਬੇਗ ਨੇ ਰਾਜਿਆਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ। ਮਿਰਜ਼ਾ ਬੇਗ ਨੇ ਪਹਾੜੀ ਰਾਜਿਆਂ ਨੂੰ ਸ਼ਿਕਸਤ ਉੱਤੇ ਸ਼ਿਕਸਤ ਦਿੱਤੀ, ਉਹਨਾਂ ਦੀਆਂ ਰਿਆਸਤਾਂ ਲੁੱਟ ਲਈਆਂ, ਪਿੰਡਾਂ ਨੂੰ ਅੱਗ ਲਾ ਦਿੱਤੀ, ਸੈਂਕੜੇ ਲੋਕਾਂ ਨੂੰ ਕੈਦੀ ਬਣਾ ਲਿਆ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣ ਲਈ ਉਹਨਾਂ ਦੇ ਸਿਰ ਮੁੰਨ ਦਿੱਤੇ। ਮੂੰਹ ਕਾਲੇ ਕਰਕੇ ਉਹਨਾਂ ਨੂੰ ਖੋਤਿਆਂ ਉੱਤੇ ਬਿਠਾ ਕੇ ਸ਼ਹਿਰ ਸ਼ਹਿਰ ਘੁਮਾਇਆ ਗਿਆ। ਸ਼ਹਿਜ਼ਾਦਾ ਮੁਅੱਜ਼ਮ ਨੂੰ ਮੁੱਖ ਤੌਰ 'ਤੇ ਗੁਰੂ ਸਾਹਿਬ ਦੇ ਵਿਰੁੱਧ ਕਾਰਵਾਈ ਕਰਨ ਲਈ ਭੇਜਿਆ ਗਿਆ ਸੀ, ਲੇਕਿਨ ਉਸਨੇ ਹਜ਼ੂਰ ਦੇ ਖਿਲਾਫ ਕੁਝ ਵੀ ਨਾ ਕੀਤਾ। ਇਸ ਪਿੱਛੋਂ ਕੀ ਕਾਰਨ ਸੀ, ਇਸ ਬਾਰੇ ਅਨੁਮਾਨ ਹੀ ਲਾਏ ਜਾ ਸਕਦੇ ਹਨ।
ਹੋ ਸਕਦਾ ਹੈ ਕਿ ਉਹ ਹਜ਼ੂਰ ਦੇ ਦਰਵੇਸ਼ੀ ਜਲਾਲ ਦੀ ਕਦਰ ਕਰਦਾ ਹੋਵੇ। ਇਹ ਵੀ ਸੰਭਵ ਹੈ ਕਿ ਉਸਨੇ ਔਰੰਗਜ਼ੇਬ ਤੋਂ ਪਿੱਛੋਂ ਹੋਣ ਵਾਲੀ ਜਾਨਸ਼ੀਨੀ ਦੀ ਜੰਗ ਨੂੰ ਸਨਮੁਖ ਰੱਖ ਕੇ ਹਜ਼ੂਰ ਦੀ ਇਲਾਹੀ ਅਤੇ ਨਾਲੇ ਸੈਨਿਕ ਮਦਦ ਦੀ ਆਸ ਕਾਰਨ ਕੋਈ ਕਾਰਵਾਈ ਨਾ ਕੀਤੀ ਹੋਵੇ। ਪ੍ਰਿੰਸੀਪਲ ਤੇਜਾ ਸਿੰਘ ਅਤੇ ਡਾਕਟਰ ਗੰਡਾ ਸਿੰਘ ਦਾ ਵਿਚਾਰ ਹੈ ਕਿ ਗੁਰੂ ਸਾਹਿਬ ਅਤੇ ਮੁਹੰਮਦ ਮੁਅੱਜ਼ਮ ਵਿਚਕਾਰ ਗੁਪਤ ਸਮਝੌਤਾ ਸੀ, ਜਿਸ ਕਾਰਨ ਸ਼ਹਿਜ਼ਾਦੇ ਨੇ ਗੁਰੂ ਘਰ ਨੂੰ ਸ਼ਾਹੀ ਅਦਾਬ ਦਾ ਸ਼ਿਕਾਰ ਨਾ ਹੋਣ ਦਿੱਤਾ। ਲੇਕਿਨ ਸਰਦਾਰ ਕਪੂਰ ਸਿੰਘ ਆਈ ਸੀ ਐਸ ਦਾ ਕਹਿਣਾ ਹੈ ਕਿ ਗੁਰੂ ਸਾਹਿਬ ਅਤੇ ਸ਼ਹਿਜ਼ਾਦੇ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਸੀ ਹੋਇਆ। ਸਰਦਾਰ ਸਾਹਿਬ ਦੇ ਕਹਿਣ ਅਨੁਸਾਰ ਗੁਰੂ ਸਾਹਿਬ ਨੇ ਕਦੇ ਵੀ ਮੁਗਲ ਪ੍ਰਭੁਤਾ ਸਵੀਕਾਰ ਨਹੀਂ ਕੀਤੀ। ਗੁਰੂ ਸਾਹਿਬ ਦੀਆਂ ਲਿਖਤਾਂ ਵਿੱਚ ਵੀ ਅਜਿਹੇ ਕਿਸੇ ਸਮਝੌਤੇ ਦਾ ਜ਼ਿਕਰ ਨਹੀਂ। ਜੇ ਕੋਈ ਸਮਝੌਤਾ ਹੁੰਦਾ ਤਾਂ ਗੁਰੂ ਸਾਹਿਬ ਨੂੰ ਲੜਾਈ ਦੀ ਤਿਆਰੀ ਕਰਨ ਦੀ ਲੋੜ ਨਹੀਂ ਸੀ। ਗੁਰੂ ਸਾਹਿਬ ਦੁਆਰਾ ਲੜਾਈ ਦੀ ਤਿਆਰੀ ਕਰਨ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਸ਼ਹਿਜ਼ਾਦੇ ਦੇ ਇਰਾਦਿਆਂ ਬਾਰੇ ਸ਼ੱਕ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ਹਿਜ਼ਾਦਾ ਮੁਹੰਮਦ ਮੁਅੱਜ਼ਮ ਗੁਰੂ ਘਰ ਤੋਂ ਅਸੀਸ ਲੈਣ ਦਾ ਜਾਚਕ ਸੀ ਅਤੇ ਉਹ ਹਜ਼ੂਰ ਦੇ ਦਰਵੇਸ਼ੀ ਜਲਾਲ ਅੱਗੇ ਸਿਰ ਝੁਕਾਉਣ ਵਾਲਿਆਂ ਵਿੱਚ ਸੀ, ਨਾ ਕਿ ਲੜਨ ਵਾਲਿਆਂ ਵਿੱਚੋਂ। ਇਸ ਦਾ ਨਤੀਜਾ ਇਹ ਸੀ ਕਿ ਖਾਲਸਾ ਸਾਜਣ ਤੱਕ ਗੁਰੂ ਜੀ ਨੂੰ ਅਮਨ ਚੈਨ ਦਾ ਸਮਾਂ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।